ਇੱਕ ਨਹੀਂ ਬਣਾਉਣੀ, ਵੰਡ ਬਾਹਰ ਕੱਢ ਕੇ ਚੁੱਲ੍ਹੇ ਬਣਾਈਏ, ਚੌਲ ਪਏ ਰਹਿੰਦਾ, ਫੇਰ ਕੜਾਈਆਂ ਵਿਹਲੇ ਕਰਦੇ ਰਵਾਂਗੇ।
ਹੈਲੋ ਗਾਇਸ, ਕੈਸੇ ਹੋ? ਕਿੰਨੇ ਦਿਨਾਂ ਬਾਅਦ ਦਰਸ਼ਨ ਦਿੱਤੇ ਅਸੀਂ। ਅੱਜ ਆਪਾਂ ਚੱਲੇ ਸੀ ਅਮਰੂਦ ਲੈਣ।
ਤੇ ਭਾਵੇਂ ਕਾਲਾ ਨਾਗ।
ਇੱਥੇ ਭਾਵੇਂ ਕਾਲਾ ਨਾਗ ਬੈਠਾ ਹੋਵੇ ਕਿੰਨੇ ਘਾਹ 'ਚ।
ਅਮਰੂਦ
ਅਸੀਂ ਅਮਰੂਦ ਬੀਜੇ ਪਰ ਰਾਹ ਨਹੀਂ ਰੱਖਿਆ ਅਮਰੂਦਾਂ ਨੂੰ ਜਾਣ ਨੂੰ, ਹਨਾ? ਹੈਂ ਦੀਦੀ, ਅਮਰੂਦ ਬੀਜ ਲਏ ਤੇ ਪਰ ਰਾਹ ਨਹੀਂ ਰੱਖਿਆ ਰਾਹ ਨੂੰ।
ਤੇ ਜੇ ਰਾਹ ਰੱਖਦੇ ਤੇ ਫਿਰ ਅਮਰੂਦ ਨਹੀਂ ਸੀ ਰਹਿਣੇ।
ਆਹੋ, ਅਸੀਂ ਇਦਾਂ ਦੇ ਸਾਡੇ ਕੰਮ ਆ। ਆਹ ਵੇਂਦੇ ਦੀਦੀ ਤੇਰੇ ਮਿਸਤਰੀ, ਆਹ ਕੋਠੀ ਪੈਂਦੇ ਹੈ।
ਹੈ ਨੀ, ਉਹ ਅੱਲਾਂ ਲੱਗੀਆਂ ਤੁਹਾਡੇ ਕੱਦੂ ਲੱਗੇ।
ਆ ਉਧਰ ਉਧਰ ਵੇ, ਉਧਰ ਵੇ ਮਿਸਤਰੀ, ਉਧਰ ਵੇ।
ਲੈ, ਇਹ ਸਾਡੇ ਅਮਰੂਦ ਸਾਡੇ ਸਵਾਹ ਤਾਂ ਤੇ ਰਾਹ ਨਹੀਂ ਰੱਖਿਆ।
ਇਹ ਆਪਣੇ ਆਵੇ, ਇਹ ਛੱਡਣਗੇ ਸਾਡੇ ਅਮਰੂਦ ਜਿਹੜੇ ਗੁਆਂਢੀਆਂ ਦੇ ਨਹੀਂ ਛੱਡਦੇ।
ਆਹੋ, ਤਾਂ ਤੇ ਰਾਹ ਨਹੀਂ ਰੱਖਿਆ। ਚੋਰੀ ਚੋਰੀ ਬਣਾ,
ਤੁਸੀਂ ਮਿਸਤਰੀ ਚੋਰੀ ਲਾਏ ਆ, ਕਸੂਰ ਤੁਹਾਡਾ ਸਾਰਾ।
ਚੋਰੀ ਆ ਤੁਹਾਡੀਆਂ ਅੱਲਾਂ। ਇਹ ਇਹ ਵੀ ਲੈ ਜਾਂਦੇ ਤੋੜ ਕੇ, ਉਹਨਾਂ ਦੇ ਵੀ ਸਾਰੀਆਂ ਲੈ ਗਏ ਆ।
ਹਾਂ ਹੈ, ਲੈ ਜਾ ਲੈ ਜਾ। ਇਹ ਉਹ ਲੈ ਜਾਂਦੇ ਮਿਸਤਰੀ।
ਇਹ ਕਾ ਖਾ ਖਾ ਕੇ ਅੱਕੇ ਪਏ, ਇਹਨਾਂ ਨੂੰ ਲੈ ਜਾਣਾ।
ਖਲਾ ਇੱਧਰ।
ਅਮਰੂਦ ਨਾ ਖੜਨ ਇਹਨਾਂ ਨੇ, ਭਾਵੇਂ ਲੈ ਜਾਣ।
ਅੱਲਾ ਲੈ ਜਾਣਾ ਹੋਗਾ ਉਹਦੇ ਉਹਨਾਂ ਨੂੰ ਕੱਦੂਆਂ ਨੂੰ।
ਅੱਲਾ ਤੇ ਖਾ ਖਾ ਕੇ ਪਏ ਆ, ਸੱਸ ਨੇ ਫੇਰ ਕਮਾਉਣੀਆਂ।
ਕੱਦੂਆਂ ਨੂੰ ਨੀ ਸਾਡੇ ਨੂੰ ਕੋਈ ਵੀ ਪੁੱਛਦਾ। ਜੇ ਕਿਸੇ ਨੇ ਖੜਨੇ ਹੋਣ ਤੇ ਖੜ ਸਕਦੇ ਆ।
ਸੱਸਾਂ ਸਾਡੀਆਂ ਤੇ ਤੋੜ ਕੇ ਲੈ ਜਾਣੀਆਂ ਹੈ।
ਹਾਂ ਦੀਦੀ, ਹਾਂ, ਜੇ ਕਿਸੇ ਨੇ ਖੜਨੇ ਹੋਣ ਤੇ ਉਹ ਖੜ ਸਕਦਾ।
ਹੂੰ, ਨਹੀਂ ਮੈਂ ਖੜੂੰਗੀ ਅੱਲਾਂ ਦੀ।
ਉਧਰ ਦੀਦੀ ਅਮਰੂਦ ਤੋੜਨ ਦੇ ਹੀ ਆ।
ਚਾਹ ਧਰ ਕੇ ਆਏ ਆ, ਚਾਹ ਦੀ ਪੈ ਗਈ ਇਹਨਾਂ ਨੂੰ।
ਕੀ ਆ?
ਤੇ ਕਿੱਥੇ ਰਾਹ, ਕਿੱਥੇ ਰਾਹ, ਕਿੱਥੇ? ਐਂ ਦੀ ਸਿੱਧਾ ਹੀ ਲੰਘਣਾ ਰਾਹ ਰੂਟ।
ਤੇ ਚਰੀ ਆ ਗਈ ਤੇ ਹੁਣ ਕਹਿਣ ਨੂੰ ਜਾਣਾ ਆ।
ਰਾਹ ਵੀ ਇੱਧਰ ਨੂੰ ਬਣਾਉਣਾ ਪੈਣਾ ਫਿਰ, ਕੀ ਕਰੀਏ?
ਲੈ
ਆਸਮੀ ਲੰਘ ਤੂੰ ਪੁੱਤ, ਗਾੜੀ ਮੇਰੇ ਕੋਲ ਕੁੜੀ ਆ। ਟੰਗ ਰੱਖੀ ਤੇ ਦੋ ਕੁ।
ਲੈ ਚੱਲ ਬਣਾ ਰਾ। ਇੰਨੇ ਇੰਨਾ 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 ਨਾ ਨੁਕਸਾਨ ਕਰੋ ਸਾਡਾ।
ਮਰ ਜਾਏ ਅਮਰੂਦ ਖਾਣੇ ਕੇ ਸੋਚਦਾ ਪਏ।
ਵੇਖੋ ਸਾਡਾ ਗੁਆਂਢੀ ਕਿੰਨਾ ਨੁਕਸਾਨ ਕਰੀ ਜਾਂਦੇ ਗੁਆਂਢੀ, ਵੇਖੋ।
ਮੰਮੀ, ਡਰ ਲੱਗਦਾ ਏ। ਡਰ ਲੱਗਦਾ ਤੂੰ ਮੁਰਗਾ ਖਾਣੀ।
ਐਡਾ ਨਾਗ ਕਿਤੇ ਦੱਸ ਕਿਤੇ ਰਾਹ 'ਚ ਬੈਠਾ ਵਾ। ਅਸੀਂ ਤੇ ਕੱਲ ਦੇ ਨਾਗ ਦੇ ਕੱਪੜੇ ਵੇਖ ਕੇ ਪਿਛਾਂਹ ਮੁੜ ਗਏ ਹਾਂ ਤੇ ਅੱਜ
ਨਾਗ ਵੇਖ ਕੇ ਨਾ ਬਣਾਈਏ।
ਆਹੋ ਹੁਣ ਕੁਛ ਤੇ ਕਰਾਵਾਂਗੇ ਜਾਂ ਅਮਰੂਦ ਖਾਵਾਂਗੇ ਤੇ ਜਾਂ ਫਿਰ ਨਾਗ ਲੜਾਵਾਂਗੇ।
ਮਰ ਜਾਏ ਤੇ ਜਾਨ ਬੜੀ ਘਾਹ ਹੀ ਬੜਾ ਉਹਦੇ ਕਿੱਥੇ ਆ?
ਵੇਖੋ ਸਾਡੇ ਅਮਰੂਦ ਖਾਣੇ ਆ, ਮਿਸਤਰੀ ਲੱਗੇ ਈ ਸਵੇਰੇ ਗੁਆਂਢੀਆਂ ਦਾ ਲੈਂਟਰ ਪੈਣਾ ਅੱਜ। ਜਿੰਨੇ ਆਉਣਾ ਪਕੌੜੇ ਖਾਣ ਆ ਜਿਓ, ਹਨਾ ਦੀਦੀ?
ਆਹੋ, ਸਵੇਰੇ ਕਿੰਨੀ ਤਰੀਕ ਆ ਫਿਰ?
ਪਤਾ ਨੀ ਤਰੀਕ ਤਰੂਕ ਦਾ ਤੇ ਸਵੇਰੇ ਸੋਲਾਂ ਹੀ, ਸੋਲਾਂ ਨੀ ਆਈ, ਸੋਲਾਂ ਨੀ ਦੀਦੀ, ਸੋਲਾਂ ਤੇ ਤੁਹਾਡੀ ਸ਼ੁੱਕਰਵਾਰ ਹੀ,
ਸੋਮਵਾਰ ਸੋਲਾਂ ਤਰੀਕ ਨੂੰ ਸੋਮਵਾਰ ਸੋਲਾਂ ਤਰੀਕ ਆ। ਘਰ ਆਇਆ ਭੈਣਾ। ਇੱਥੇ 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 ਖਲੋ ਜਾ,
ਸਵੇਰੇ ਅਠਾਰਾਂ ਹੀ। ਕੁੜੀ ਨਾ ਸੁੱਟ ਪਿਓ ਤੁਸੀਂ,
ਇੱਥੇ ਦੇਖ, ਇੱਥੇ ਖਲੋ ਜਾ।
ਥੱਲੇ ਵੀ ਮਾਰ ਲਓ ਧਿਆਨ ਕਿਤੇ, ਉੱਤੇ ਮੂੰਹ ਚੁੱਕੇ ਆਪਾਂ।
ਆਹੋ, ਠਾਂ ਭਾਵੇਂ ਐਂ ਕਰਕੇ ਖਲੋ।
ਆਹ ਤੇ ਆਹ ਕੀ ਆ? ਇਹਨੂੰ ਭਲਾ ਕਿਉਂ ਰੱਖਿਆ ਹੋਇਆ ਇਹਨਾਂ ਨੇ?
ਤੂੰ ਤਾਂ ਇਹਨੂੰ ਤੂੰ ਤੇ ਤੇ- ਤੇ ਟੋਕਰੇ ਨਹੀਂ ਬਣਾਉਣੇ।
ਆਹ ਟੋਕਰੂ ਬਣਾਉਣਾ ਹੋਣਾ ਇਹਨਾਂ ਨੇ ਕਿਤੇ। ਪਰ ਦੀਦੀ ਆਹ ਵੇ, ਆਹ ਗਵਾਂਢੀਆਂ ਦਾ ਅਮਰੂਦ, ਉਹਨਾਂ ਨੇ ਕੁਛ ਲੱਗਾ ਹੈ?
ਇਹ ਨਾ ਉਹ ਨਹੀਂ ਲੱਗੇ ਲੱਗੇ ਉਹ ਉਹ ਵੀ ਉਹ ਪੱਕੇ ਪੱਕੇ ਮਰ
ਹਾਂ ਹੋਈ ਓਏ, ਕਿੰਨੇ ਅਮਰੂਦ ਲੱਗੇ ਹੁਣ।
ਨਹੀਂ ਪਹਿਲਾਂ ਉਹਨੂੰ ਕਰੀ।
ਪਹਿਲਾਂ ਤੇ ਉਹ ਤੋੜ ਗਏ ਗੁਆਂਢੀਆਂ ਦੇ।
ਆਹ ਕੀ ਬਣੀ ਢਾਈ ਸੌ ਵਾਲੀਆਂ ਚੱਪਲਾਂ ਪਾ ਕੇ ਤੇ ਚਿੱਕੜ ਚ ਆ ਟੁੱਟ ਗਈਆਂ ਨਾ, ਤੇ ਇਹਦੀ ਮੰਮੀ ਨੇ ਜਿੱਤਰ ਭਰੇ।
ਆਵੇ। ਤੋੜਨ ਨੂੰ ਹੀ ਲਈਆਂ ਵਾ।
ਅੱਛਾ ਚਲੋ, ਮੇਰੇ ਤੋੜਨ ਨੂੰ ਦੇਣੀ ਤੇ ਤੂੰ ਸਾਨੂੰ ਤੂੰ ਕਵੀ ਟੁੱਟ ਗਈਆਂ ਜਾਂ ਮੈਂ ਪਾ ਲਾਂ।
ਤੋੜਨ ਨੂੰ ਲਈਆਂ। ਆਹੋ, ਜੇ ਤੋੜਨੀਆਂ ਤੇ ਲੈ।
ਸਾਡਾ ਲੈਂਟਰ ਪੈਣ ਡਿਆ ਹੋਣਾ ਸਾਨੂੰ, ਤੈਨੂੰ ਪਤਾ ਗਰੀਬੀ ਆਉਣ ਦੇ
ਪਰ ਇਹ ਦੀਦੀ ਸਾਈਡ ਐ ਨੂੰ ਨੰਗੀ ਏ।
ਹੈ। ਇਹਨੂੰ ਲੰਘਣ ਲੱਗੇ ਆ, ਚਲੋ।
ਲੱਗਾ ਕੋਹ ਨੂੰ ਕਿ ਨਹੀਂ?
ਲੱਗਾ ਵਾ ਵਾਧੂ ਅਮਰੂਦ ਲੱਗੇ ਆ।
ਐਸ਼ਮੀ ਤੂੰ ਕੁੜੀ ਫੜ,
ਨਹੀਂ, ਕੁੜੀ ਰਹਿਣ ਦੇ ਖਲੋਤੀ।
ਦੇਖਣਾ ਪੈਂਦੀ ਹੋ ਇੱਧਰ ਉੱਧਰ।
ਅਮਰੂਦ ਕਿੱਥੇ ਆ? ਆ
ਆਹ ਸਿੱਧਾ ਵੇਖ, ਉਹਦੇ ਪਿੱਛੇ ਜਾ ਦੀਦੀ ਦੇ, ਤੋੜ ਲੈਣੇ ਹੀ ਉਹਨੇ ਸਾਰੇ ਹੀ। ਭੱਜ।
ਅਮਰੂਦਾਂ ਦਾ ਹੀ ਬੂਟਾ ਵਾ।
ਆਵੇ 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 ਪੁੱਤ, ਮੈਂ ਇੱਥੇ ਹੀ ਆ।
ਆ ਅੰਬਾਂ ਦਾ ਬੂਟਾ ਵਾ, ਅਮਰੂਦਾਂ ਦਾ
ਆ ਅਮਰੂਦ, ਆ ਅਮਰੂਦ ਲੱਗੇ।
ਅਮਰੂਦਾਂ ਦਾ ਹੀ ਬੂਟਾ ਵਾ।
ਵੇਖੋ ਸਾਡੇ ਅਮਰੂਦ, ਇੱਕੋ ਡੱਕੀ ਦੀਦੀ, ਇੱਕੋ ਡੱਕੀ ਜਿੰਨੇ ਸਾਡੇ ਅਮਰੂਦ ਆ।
ਮੇਰੇ ਘਰ ਵਾਲੇ ਮੇਰੇ ਘਰ ਵਾਲੇ ਨੇ ਆਖਣਾ ਨੇ ਚਾਹ ਬਣਾ,
ਇਹਨੂੰ ਚਾਹ ਬਣਾਉਣ ਕਲਾਏ।
ਇਹ ਕੱਲ ਲੰਗਰ ਪਕਾ ਦੂੰਗੀ।
ਹਾਂ, ਅਮਰੂਦ ਉਹ ਤਾਂ ਦੀਦੀ ਵੈਸੇ ਵਾਧੂ ਲੱਗੇ ਨਾ, ਪਰ ਇਹ ਹੈਗੇ ਇੱਕ ਡੱਕੀ ਜਿੱਡੇ ਹੀ ਓ। ਸਿੱਧਾ ਹੀ ਮੂੰਹ 'ਚ ਨਿਕਾਲਾ ਭਾਵੇਂ,
ਨਾ ਕੀੜੇ ਵੀ ਅੱਗੇ ਮੰਮੀ ਖੋਲ ਲੈਂਦੇ ਸੀ।
ਭਾਵੇਂ ਸਿੱਧਾ ਹੀ ਮੂੰਹ 'ਚ ਪਾ ਲੋਗੇ। ਲਓ ਆਵਾਂ ਮੈਂ? ਐਸ਼ਮੀ ਤੈਨੂੰ ਆਖਿਆ ਕੁੜੀ ਕੋ ਆ, ਮੈਂ ਅਮਰੂਦ ਤੋੜਾਂ। ਦੀਦੀ ਤਾਂ ਚੜ ਜਾ, ਤਾਂ ਚੜ ਜਾ, ਆ ਜਾ।
ਹਲਵਾਈ ਅੱਲੇ ਤੇ ਲੈ ਬੁੱਢੀ ਤੁਰੀ ਗਿਆ ਤੇ ਹਲਵਾਈ ਨੂੰ ਲੈਣੀ ਤੇ ਭਾਈ ਬੁੱਢੀ ਆਉਂਦੇ ਆ ਵਾ ਹੈ। ਚੱਲ ਚੰਗਾ, ਕੱਲ ਨੂੰ ਆਂਦੇ ਨੇ ਰੋਟੀਆਂ ਹੀ ਪਕਾਊਗੀ, ਫਿਰ ਭਜਾ ਦਾਂਗੇ।
ਦਾਲ ਚ ਕਾਲ। ਵੀਰ ਵੀ ਬੜਾ ਚਲਾਕ ਹੈ। ਹਾਂ ਏ ਉਹ ਚਾਚੀ।
ਮੇਰੇ ਕਿਤਨਾ ਲੱਗਦੀ ਹੂੰ
ਹਾਂ
ਮੈਂ ਨਾ ਹੁਣ ਤੈਨੂੰ ਮੇਰਾ ਕੰਮ ਨਹੀਂ ਨਾ ਨਾ ਹੁਣ ਬੈਠੀ ਕਿੱਦਾਂ ਇਹਨੂੰ ਆਦਾ ਡਿੱਗੀ ਨਾ।
ਹਾਂ, ਹੁਣ ਰੱਖਿਆ ਹੱਥ ਜਗਾ।
ਕੀ ਤਰ੍ਹਾਂ ਕਹਿਣਾ ਉਹਨੇ ਧਿਆਨ ਨਾਲ ਵੇਖ।
ਚਲੋ ਤੋੜੀਏ ਅਮਰੂਦ,
ਮੈਨੂੰ ਪੁੱਛਣਾ ਤੇ ਜੱਫੀ ਪਾ ਕੇ ਨਹੀਂ ਆਹ ਵੀ ਅਮਰੂਦ ਲੱਗਾ, ਮੈਨੂੰ ਤੈਨੂੰ ਜੱਫੀ ਪਾ ਕੇ।
ਆਪਾਂ ਆਪਣਾ ਢਿੱਡ ਭਰ ਕੇ ਜਾਵਾਂਗੇ ਜਾਂ ਉਹਦੀ ਅੱਜ ਘਰੇ ਜਾ ਕੇ ਕਿਉਂ ਹੁਣ। ਚੱਲ ਦੀਦੀ ਤੋੜ ਲਾ, ਵੀਰ ਨੇ ਆਖਣਾ ਲੈ ਇਹ ਚਾਹ ਧਰਨ ਦਈ, ਵੇਖ ਕਿੱਥੇ ਆਪੜੀ ਸਾਰੀਆਂ ਵਟਾਂ ਗਾਹ ਮਾਰੀਆਂ ਨੇ।
ਬਣ ਗਈ ਆ, ਬਣ ਗਈ ਆ।
ਬਣ ਗਈ ਆ, ਬਣ ਲੱਭਾ ਹੀ ਨਹੀਂ ਕੋਈ ਅਮਰੂਦ।
ਮੈਨੂੰ ਆਵਾਜ਼ ਮਾਰਨ ਦੇ, ਚੱਲੀ ਉਹ ਕੰਮ ਹੋਣਾ।
ਮਰੂ ਆਵਾਜ਼ ਮਾਰਨ ਦੇ।
ਹਾਂ ਆ ਵੀਰ ਵੇਖਿਓ, ਇੱਧਰ ਰੱਖੀ ਦੀ ਆ ਪੱਠੀ ਜੀ ਥੱਲੇ ਲਾਗੇ ਕਰਾਂ ਖਿੱਚਾਂ।
ਇਧਰੋਂ ਕਰੋ, ਇਧਰੋਂ ਕਰੋ।
ਇੰਨੇ ਬੰਦੇ ਲਾ ਲਏ ਦੀਦੀ, ਤੈਨੂੰ ਲੋਹ ਨਾ ਪਤਾ ਕਿੱਦਾਂ ਬਣਾਈ ਤੀ। ਇਹ ਕੀ ਬਣਾ ਦਿੱਤਾ ਜੀ?
ਬਸ ਠੀਕ ਹੈ, ਠੀਕ ਹੈ, ਠੀਕ ਹੈ, ਰਹਿਣ ਦਿਓ, ਕੋਈ ਨੀ, ਰੱਖੋ ਰੱਖੋ।
ਰੱਖ ਦੋ ਉੱਤੇ, ਲੋਈ ਬਣਾਉਣੀ ਆ।
ਚੀਨੀ ਕਰਨੀ ਹੁਣ ਕੀ ਕਰ ਲੋ। ਆ ਇੱਕ ਚੀਜ਼ ਹੈ।
ਉੱਚੀ ਨਹੀਂ ਕਰਨੀ ਜਾਂ ਲੋਹ ਜਿਆਦੀ ਨਿੱਕੀ ਤੁਹਾਡੀ।
ਆਹੋ।
ਇੱਕ ਲੋਹ ਸਾਡੀ ਵੱਡੀ ਵੀ ਹੁੰਦੀ, ਜਿਆਦੀ ਵੱਡੀ ਵੀ ਹੈਗੀ ਹੈ।
ਆ ਇੱਥੇ ਕਰ ਦੋ ਥੱਲੇ।
ਆਹੋ, ਵੱਡੀ ਲੈ ਆਉਣੀ ਸੀ ਤੁਸੀਂ, ਜਿਹ 'ਚ ਚਾਰ ਫੁਲਕੇ ਪੈ ਜਾਣ।
ਉਹ ਹੁਣ ਕੀ ਪਤਾ ਕਿੱਥੇ ਚੰਗੀ।
ਵੱਡੀ ਲੈ ਕੇ ਗਈ ਨਾ।
ਆਹ ਕੀ ਬਣਾਇਆ ਹੈ?
ਆ ਵੀ ਪਾਸੇ ਤੇ ਘੱਟ ਕੱਢੀ ਆ। ਪੈ ਜਾਣੇ ਵੇਖ ਵੀ ਸਾਰੇ ਲੋਹੇ ਵਿੱਚ।
ਇਹ ਤਰ੍ਹਾਂ ਲੋਹਾ ਤਪ ਗਿਆ ਤੇ ਫਿਰ
ਪੱਕੇ ਨੇ ਦੁਕਾਨ ਤੇ।
भाग भाग जल्दी भाग, आज तो तुम्हारे में एनर्जी चाहिए हैं।
ਦਸ ਥੋੜੀ ਆ, ਮਰ ਜੇ।
ਅੱਜ ਤੇ ਭੱਜੇ ਫਿਰਨ, ਭੱਜੇ ਫਿਰੋ।
ਆਈ ਨੇ ਆਪਣੇ ਪਕੌੜੇ ਕੱਢਦੇ, ਡੌਗੀ ਗੇਟ ਗਾੜੀ ਬੰਦਾ ਵਾ।
ਆਹੇ ਵੇਲਾ ਆਪਣਾ ਡੌਗੀ ਗੇਟ ਗਾੜੀ ਬੰਨੇ।
ਦੀਦੀ ਸਾਰਾ ਹੋ ਜੇ ਗਈ, ਪਤਾ ਕਿੰਨੇ ਤਰ੍ਹਾਂ ਦੇ ਤਾਂ ਪਕੌੜੇ ਕੱਢਤੇ ਨੇ, ਗੰਦ ਪਾਇਆ ਕੋਈ ਸਿੱਧਾ ਜਿਹਾ ਨਹੀਂ ਇਹਨੇ ਇੱਥੇ ਆ ਸਾਰੇ ਥਾਂ ਤੇ।
ਕਿੰਨੇ ਕਿੱਥੇ
ਦੀਦੀ ਹੁੰਜ ਕੇ ਗਈ, ਇੱਧਰ ਨੂੰ ਕਰਕੇ ਗਈ, ਸਾਰਾ ਇਕੱਠਾ ਕਰਕੇ ਸੁੱਟ ਕੇ।
ਮੈਨੂੰ ਨਹੀਂ ਪਤਾ ਫਿਰ ਇਹ ਬੰਨਿਆ ਕਿੰਨੇ ਇੱਥੇ।
ਨਹੀਂ ਪਤਾ ਨਹੀਂ ਬੰਨੇ ਕਿੰਨੇ, ਮੈਂ ਤਾਂ ਅੱਗੇ ਆ ਕੇ
ਆ ਟਰਾਲੀ ਤੇ ਵੀਰ ਨੇ ਲਾਈ, ਡੌਗੀ ਤਾਂ ਨਹੀਂ ਮੈਨੂੰ ਪਤਾ ਕਿੰਨੇ ਬੰਨਿਆ।
ਟਰਾਲੀ ਤੇ ਮੈਂ ਗਾੜੀ ਕਰਤੀ ਹੈ।
ਉਹ ਫਿਰ ਸੀਮਟ ਕਰਕੇ ਵੀਰ ਲਾ ਗਿਆ ਨਾ, ਬੱਦਲ ਜਣੀ ਹੋ ਗਿਆ ਵਿੱਚ।
ਅਸੀਂ ਮਾਂ ਹੀ ਲੱਗੀ ਅੱਗੇ, ਮੈਂ ਕਿਹਾ ਇਹ ਪਤਾ ਨਹੀਂ।
ਅੱਜ ਸਾਡੇ ਗਵਾਂਢੀਆਂ ਦਾ ਲੈਂਟਰ ਪੈ ਜਾਂਦਾ ਤੇ ਸਾਨੂੰ ਵੀ ਨਹੀਂ ਨਾ ਸੌਣ ਦਿੱਤਾ। ਵੇਖ ਲਓ ਆਹ ਜੇ ਗਵਾਂਢੀਆਂ ਦੇ ਲੈਂਟਰ ਦਾ ਸੁੱਖ।
ਬਸ ਪਕੌੜੇ ਤੁਹਾਨੂੰ ਨਹੀਂ ਸੌਣ ਦੇ ਦਿੰਦੇ ਤੇ
ਪਕੌੜੇ ਤਾਂ ਕਦੋਂ ਦੇ ਖਾ ਲਏ, ਹੁਣ ਸੌ ਜਾਣਾ ਚਾਹੀਦਾ।
ਪਕੌੜੇ ਨਾ ਖਾਂਦੀ ਹਾਂ। ਹੈਂ,
ਹੁਣ ਕੀ ਕਰਨਾ? ਚਾਹ ਮੈਂ ਲੈਣਾ ਹੀ, ਚਾਹ ਹੈਗੀ?
ਚਾਹ ਵਾਲਾ ਅੰਦਰ ਬੜੀ
ਵੇਖਾਂ ਚਾਹ ਹੈਗੀ ਕਿ ਨਹੀਂ।
ਚਾਹ ਹੋ ਘਰ ਦੀ ਬੰਦੇ ਵੱਲ ਕੋਈ।
ਸੱਚ ਇੱਕ ਹੋਰ ਗੱਲ, ਪਕੌੜੇ ਤੇ ਸਾਡੇ ਵੱਲ ਹੀ ਆ, ਹਲਵਾਈ ਤਾਂ ਉਧਰ ਲੱਗੇ ਆ।
ਆਹੋ, ਤੂੰ ਚਾਹ ਵੀ ਉਧਰੇ ਪੀ, ਸਾਰਾ ਸਮਾਨ ਤੇ ਉਧਰੇ ਤੁਸੀਂ ਇਕੱਠਾ ਕਰ ਕਰ ਰੱਖੀ ਜਾਓ।
ਹਾਂ ਪ੍ਰੋਗਰਾਮ ਤੇ ਸਾਡੇ ਘਰ ਲੱਗਾ।
ਤਿੰਨਾਂ ਦਿਨਾਂ ਦੀ ਸਬਜ਼ੀ ਕੱਢ ਕੇ ਰੱਖ ਲਓ।
ਆਹੋ ਪਕੌੜੇ ਕੱਢ ਕੇ ਰੱਖ ਲੈ, ਸਾਰਾ ਕੁਝ ਕੱਢ ਕੇ ਰੱਖ ਲੈਨੇ ਆ। ਬੇਬੇ ਤਿਆਰ ਹੋਣ ਡਈ ਉਧਰ ਇਹ।
ਇਹਨੂੰ ਆਖਿਆ ਕੰਘੀ ਨਹੀਂ ਲਾਉਣੀ ਤੇ ਏਦਾਂ ਜਾ ਕੇ ਸਿਰ ਵਾਹੁਣ ਲੱਗ ਪੈਂਦੀ।
ਅੱਛਾ
ਇਹਦੇ ਸਿਰ ਵਹਾਉਂਦਾ ਸ਼ੀਸ਼ੇ ਗਾੜੀ। ਅਸੀਂ ਕੰਘੀ ਨਹੀਂ, ਅਸੀਂ ਆਖਣਾ ਕੰਘੀ ਨਹੀਂ ਲਾਉਣੀ, ਇਹਨੇ ਆਪੇ ਆਖਣਾ ਭਾਵੇਂ ਸਿਰ ਕੀ ਪਤਾ ਆਪੇ ਆ ਕੇ ਸਿਰ ਵਾਹ।
ਓਏ ਤੂੰ ਕਿੱਥੇ ਜਾਣਾ ਹੈ? ਕਿੱਥੇ ਜਾਣਾ ਤਿਆਰ ਹੋ ਗਏ?
ਹਾਂ, ਕੁੜੀ ਦਾ ਮਾਡਰਨ ਗਿਆ, ਤੈਨੂੰ ਪਤਾ ਕਿਤੇ ਸਿਰ ਬੜੇ ਵਾਹੀ ਤੇ ਸੀਸਿਆਂ ਗਾੜੀ ਖਲੋ ਖਲੋ।
ਆਈ ਆਨੇ ਹਾਂ, ਇਹਨੂੰ ਕੰਘੀ ਕਿੰਨੇ ਲਾਤੀ ਤੇ ਅੰਦਰ ਆ ਕੇ ਆਪੇ ਸਿਰ ਵਾਹ ਦਿੰਦੀ।
ਨਾ ਤੇਰਾ ਤੇਰਾ ਪਿਓ ਦਾ ਤਾਂ ਲੱਗਦਾ ਗਈ ਨਹੀਂ ਮਾਤੇ ਗਈ।
ਹਾਂ ਚਾਚੀ, ਮੈਂ ਕਹਿੰਦੀ ਮੈਂ ਪਕੌੜੇ ਤੇ ਸਾਡੇ ਘਰ, ਹਲਵਾਈ ਤੇ ਸਾਡੇ ਘਰ ਲੱਗਾ ਤੇ ਅਸੀਂ ਤਿੰਨਾਂ ਚੌਹਾਂ ਦਿਨਾਂ ਦਾ ਇਕੱਠਾ ਕਰਕੇ ਰੱਖ ਲੈਨੇ।
ਆ ਰੱਖ ਪਰ ਅੱਗੇ ਆਖਣੀ ਹਲਵਾਈ ਸੌਦਾ ਬਣਾਉਣ ਲੱਗਿਆ ਨਹੀਂ ਵੇਖ।
ਆਹੋ
ਅਸੀਂ ਹੁਣ ਮਾਸਾ ਕਿੰਨਾ ਕੀਤਾ ਤੇ ਸਾਡੇ ਅਜੇ ਇੰਨੇ ਮਸਾਲੇ ਰੋਲਦੇ ਫਿਰਦੇ ਨਾ, ਮੁੜ ਕੇ ਆਪਾਂ ਵਰਤਦੇ ਹਾਂ, ਸੁੱਟਦੇ ਹੀ ਪਏ ਹੈਂ।
ਹਾਂ, ਬੜਾ ਵਧੀਆ ਰਹਿੰਦਾ। ਨਹੀਂ ਰੋਟੀ ਇਸ ਤਰ੍ਹਾਂ ਕਰਦੀ ਨਾ, ਰੋਟੀ ਖਵਾ ਦਿੰਦੇ ਸਾਰਿਆਂ ਨੂੰ, ਤੇ ਰੋਟੀ ਦਾ ਆਟਾ ਹੀ ਹੈ ਪੂਰਾ।
ਤੇ ਨਹੀਂ ਨਹੀਂ, ਉਹ ਨਹੀਂ ਰੋਟੀ ਦੀ ਨਹੀਂ।
ਇਹ ਹੈ ਦੀਦੀ ਪਰਮਜੀਤ ਕੀ ਕੋਠੀ।
ਕੋਠਾ
ਕੋਠੀ ਏ
ਹਜੇ ਕਮਰੇ ਹੀ ਆ।
ਕੋਠੀ ਬਣ ਜਾਏ, ਕੋਠੀ ਬਣ ਗਈ ਕਿ ਬਸ ਹੁਣ ਇਹ ਕੀ ਹੈ?
ਬਣ ਗਈ ਆ
ਦੱਸੋ ਸਾਰਾ ਕੁਝ।
ਹਜੇ ਤੇ ਇੱਟਾਂ ਹੀ ਖੜੀਆਂ ਕੀਤੀਆਂ।
ਇਹ ਡਰਾਇੰਗ ਰੂਮ, ਇਹ ਹੈ ਸਾਸੂ ਮਾਂ ਕਾ ਕਮਰਾ ਬੈਕ ਸਾਈਡ ਤੇ ਹੈ ਨਾ, ਬੈਕ ਸਾਈਡ ਤੇ ਬੈ ਇੱਧਰ ਬਣਾ ਲਿਆ ਇਹਨਾਂ ਨੇ ਪੋਰਚ।
ਓ
ਆ ਜਾਓ।
ਗਾੜੀ ਨਹੀਂ ਕੱਖ ਵੀ ਦਿਖਣਾ ਨਹੀਂ।
ਕਿਆ ਦਿਖੇਗਾ? ਹਨੇਰਾ ਥੋੜੀ, ਚਾਨਣ ਹੀ। ਵੇਲਾ ਕਿੱਦਾਂ ਖਿਲਾਰਿਆ ਇਹਨਾਂ ਨੇ, ਇਹਨਾਂ ਦੀ ਸਪੋਰਟ ਨਾਲ ਹੀ।
ਹਾਂ,
ਜਦੋਂ ਪੱਕਾ ਹੋ ਜਾਣਾ ਫਿਰ ਲਾ ਦੇਣਗੇ।
ਫਿਰ ਲਾ ਕੇ ਅੱਜ ਉੱਤੇ ਪਾਣੀ ਲਾਉਣਾ ਬੰਨੀ ਹੈ ਕਿ ਇੱਟ ਪਲਸਤਰ ਕਰਨਾ ਹੈ।
ਅੱਜ ਕੀ ਕਰਨਾ ਇਹ? ਆਓ ਕਿ ਓਪਨ ਰੱਖਤਾ ਜੋ, ਉਹ ਕਿ ਓਪਨ ਰੱਖਿਆ?
ਉੱਥੇ ਕਮਰਾ ਪੈਣਾ, ਪੌੜੀਆਂ ਨਹੀਂ ਚੜ੍ਹਨੀਆਂ ਉੱਥੇ, ਇੱਥੋਂ ਤੜੀਆਂ ਕੀਤੀਆਂ।
ਅੱਛਾ ਅੱਛਾ ਹਾਂ, ਅੱਛਾ ਇੱਥੋਂ ਪੌੜੀਆਂ ਬਣਾਉਣੀਆਂ ਜੋ।
ਹਾਂ, ਤਾਂ ਪੌੜੀਆਂ ਚੜ੍ਹਨੀਆਂ।
ਅੱਛਾ ਠੀਕ ਆ। ਹਾਂ ਇਹ ਕੀ ਹੈ? ਕਿਚਨ?
ਇਹ ਕਿਚਨ
ਇਹ ਰਸੋਈ ਖੁੱਲੀ ਹੈ, ਰਸੋਈ ਵਾਧੂ ਹੋ ਜਾਣੀ, ਬਥੇਰੀ ਖੁੱਲੀ ਖੁੱਲੀ ਹੋ ਜਾਣੀ ਵੇਖੀ।
ਹੈ। ਹਾਂ, ਨਹੀਂ ਦੱਸ ਗਾਂ ਭੀੜੀ ਹੋਣੀ, ਪਲਸਤਰ ਕੀਤੇ ਕਿ ਖੁੱਲੀ ਹੋਊਗੀ ਹੈ।
ਰਸੋਈ ਦੇ ਨਾਲ ਹੀ ਇੱਕ ਕਮਰਾ। ਨਹੀਂ ਦੀਦੀ ਫਰਕ ਪੈਂਦਾ ਹੁੰਦਾ, ਵੇਖ ਲਈ ਤੂੰ ਇੱਥੇ ਤੂੰ ਤੇ ਚੰਨਾ ਆ।
ਹਜੇ ਆ ਲੱਗੇ ਨਾ ਬਾਲੇ ਬੁੱਲੇ ਜੇ।
ਬਾਬੇ ਦਾ ਕਮਰਾ, ਇਹ ਹਮਾਰੇ ਬਾਬੇ ਦਾ ਕਮਰਾ।
ਹਾਂ, ਬਾਬੇ ਦਾ ਕਮਰਾ ਵੀ ਜਗਾਈ ਫੋਟੋ ਜੋਤ ਜਗਾਈ ਰਾਤੀ।
ਹੂੰ ਜਗਾਈ
ਹਾਂ, ਆਹ ਗਾੜੀ ਪਾਣੀ ਰੱਖਿਆ, ਜੋਤ ਵੀ ਜਗਾਈ ਉਹ ਗਾੜੀ ਉੱਥੇ ਹੀ, ਉੱਥੇ ਗਾੜੀ।
ਕਿੱਥੇ? ਅੱਛਾ ਅੱਛਾ ਅੱਛਾ, ਡੇਲੀ ਜਗਾਉਂਦੇ ਆ?
ਹਾਂ। ਨਹੀਂ, ਕੱਲ ਉਹ ਕਹਿ ਕੇ ਲੈਂਟਰ ਪਾਇਆ, ਫਿਰ ਉਦੋਂ ਜਗਾਈ ਦੀ ਹੈ ਨਾ, ਪਾਣੀ ਰੱਖੀਦਾ।
ਅੱਛਾ ਅੱਛਾ, ਠੀਕ ਆ ਠੀਕ ਆ। ਇੱਕ ਕਮਰਾ ਆ ਜੋ। ਅੱਛਾ, ਇੱਕ ਕਮਰਾ ਉਧਰ ਰੱਖਤਾ, ਉਹ ਸਟੋਰ।
ਹੁਣ ਆਉਣਗੇ ਪੰਦਰਾਂ ਵੀਹ ਦਿਨ। ਉਹ ਸਟੋਰ।
ਅੱਛਾ ਠੀਕ ਆ। ਇਹ ਸਟੋਰ ਹੈ, ਇਹ ਪੌੜੀਆਂ ਵਾਸਤੇ ਉੱਪਰ ਰੱਖਿਆ।
ਚੀਚੀ ਖਾਣੀ ਆ, ਦੁੱਧ ਆ ਗਿਆ ਚੀਚੀ।
ਦੋਧੀ ਨੂੰ ਰੋਜ਼ ਚੀਜ਼ੀ ਖਾਣੀ ਦੱਸ, ਕਿਤੇ ਦੋਧੀ ਨੇ ਆਉਣੋਂ ਹਟ ਜਾਣਾ।
ਉਹ ਰੋਜ਼। ਆਹੋ, ਉਹਦੀ ਫੈਕਟਰੀ ਕਿਤੇ ਟੌਫੀਆਂ ਦੀ।
ਇਹ ਡਰਾਇੰਗ ਰੂਮ ਹੈ।
ਉਹ ਪੁੱਤ ਚੀਚੀ ਨਹੀਂ ਲਿਆਏ ਅੱਜ। ਨਹੀਂ ਨਹੀਂ, ਘਰੋਂ ਨਹੀਂ ਲਈ। ਪਾਪਾ
ਚਾ ਚਾ ਚਾ, ਚਲੋ ਚੀਜੀ ਦਿੰਨੇ ਤੈਨੂੰ, ਦੋਧੀ ਕੋ ਲੈ ਕੇ ਖਲੋਇਆ।
ਦੱਸ ਦੁੱਧ ਤੇ ਐਂ ਜਿਵੇਂ ਇਹਨੂੰ ਲਾਈ ਹੁੰਦੀ ਆ ਵੀ ਜਿਵੇਂ ਦੁੱਧ ਨਹੀਂ ਲਾਈਦਾ ਤੇ ਅਸੀਂ ਟੌਫੀਆਂ।
ਕੀ ਲੈਣਾ? ਕੀ ਲੈ ਕੀ ਲੈਣਾ?
ਚੀਜੀ ਚੀਜੀ।
ਕੀ ਲੈਣਾ? ਦੋਧੀ ਦੀ ਗੱਡੀ 'ਚ ਬਿਠਾਓ ਇਹਨੂੰ।
ਆਹੋ, ਦੱਸ ਵੀ ਜਿਵੇਂ ਉੱਥੇ ਆਪਾਂ ਕਿਤੇ ਮੁੱਲ ਲਈਆਂ ਫਿਰ ਉਹ ਟੌਫੀਆਂ ਲੈ ਕੇ ਆਈਆਂ ਸਾਡੀਆਂ।
ਹਮ ਇਹ ਸਾਸੂ ਮਾਂ ਦਾ ਕਮਰਾ ਬਣਾਇਆ ਇਹਨਾਂ ਨੇ ਸਾਈਡ ਤੇ।
ਕੱਢਦੇ ਨਹੀਂ ਆਂਦੀ।
ਅਮਰੂਦ ਖਾਈਏ?
ਹੋ ਗਈ।
ਚੱਲ ਗਈ, ਜਾ ਲੈ ਆ ਦੋਧੀ ਕੋ ਚੀਜੀ। ਭੱਜ ਆ, ਵੱਧ ਗਿਆ ਸਰੀਆ ਉੱਪਰ ਪਾਉਣ ਵਾਸਤੇ
ਬਹੁਤ ਉਹ ਤੋਂ ਵੀ ਜ਼ਿਆਦਾ ਮੈਨੂੰ ਲੱਗਦਾ ਬਾਅਦ ਜਾਣਾ ਥੋੜਾ ਬਹੁਤਾ ਪੌੜੀਆਂ ਪੂੜੀਆਂ ਚ ਪਾ ਕੇ ਨਾ ਤਾਂ ਵੀ ਵੱਧ ਜ਼ਿਆਦਾ ਸੁੱਟ ਤਾਂ ਨਾ।
ਹੈ। ਅੱਛਾ, ਟੋਟੇ ਟਾਟੇ ਕਰਕੇ ਪਾਉਂਦੇ ਹੋਣੇ ਆ ਨਿੱਕੇ ਨਿੱਕੇ ਜਿਹੇ।
ਹਾਂ, ਬਾਕੀ ਦੇਖੋ ਬੰਡਲ ਬੜਾ ਹੋਣਾ ਪੌੜੀਆਂ ਚ।
ਹੂੰ ਤੁਸੀਂ ਕਿਹੜੀਆਂ ਸਿੰਪਲ ਵਾੜੀਆਂ ਬਣਾਉਣੀਆਂ ਕਿ ਦੂਜੀਆਂ ਬਣਾਉਣੀਆਂ ਕੱਟ ਵਾਲੀਆਂ?
ਨਹੀਂ, ਕੱਟ ਵਾਲੀਆਂ ਪਹਿਲਾਂ ਐ ਨੂੰ ਫਿਰ ਐ ਨੂੰ।
ਨਹੀਂ, ਕੱਟ ਵਾਲੀਆਂ ਮਤਲਬ ਕਿ ਜਿਹੜੇ ਵਿੱਚ ਸਪੇਸ ਹੁੰਦੀ ਥੋੜੀ, ਜਿਹਨਾਂ ਦੇ ਵਿੱਚ ਸਪੇਸ ਨਹੀਂ ਹੁੰਦੀ।
ਨਹੀਂ ਨਹੀਂ, ਉਹ ਡਿੱਗਣਾ ਵਾ।
ਹਾਂ
ਉੱਤੇ ਤੇ ਚੜਨ ਲੱਗੇ ਡਰ ਆਉਣਾ।
ਹੂੰ
ਅਸੀਂ ਤਾਂ ਅੱਗੇ ਅਮਰੂਦ ਲੱਭਾ ਬੜੇ ਪੱਕਾ।
ਆਹ ਵੇ ਅਮਰੂਦ ਲੱਗਾ, ਮੇਰੇ ਕੋ ਟੁੱਟਾ ਹੀ ਨਹੀਂ
ਹੁਣ ਨਹੀਂ ਆਉਣਾ ਨਾ, ਪੰਦਰਾਂ ਦਿਨ ਹੁਣ ਪੱਕ ਜਾਣੇ।
ਹੈ।
ਹੁਣ ਨਹੀਂ ਉਹਨਾਂ ਆਉਣਾ, ਪੰਦਰਾਂ ਦਿਨ ਹੁਣ ਗੈਪ ਉਹਨਾਂ ਦਾ। ਹੁਣ ਇਹ ਪੱਕ ਪੁੱਕ ਕੇ ਉਹਨਾਂ ਚਿਰ ਮੁੱਕ ਜਾਣੇ।
ਹਾਂ, ਆਹ ਅਮਰੂਦ ਤੋੜੋ, ਆਓ ਤੋੜ ਅਮਰੂਦ ਖਾਈਏ।
ਕਿਹੜਾ?
ਆਹ।
ਮੈਨੂੰ ਤਾਂ ਦੇਖਦਾ।